ਹਾਂਜੀ,
Babbu Maan ਬੋਲਦਾ ਮੈਂ, ਸਤਿ ਸ਼੍ਰੀ ਅਕਾਲ।
Babbu Maan ਸਾਹਿਬ ਬੋਲਦੇ ਪਏ ਆ?
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਓ ਵਾਹਿਗੁਰੂ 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 ਜੀ।
ਤੁਹਾਡੇ ਮੈਂ ਵੀਡੀਓ ਦੇਖੀ ਇੱਕ ਦੋ, ਚੰਗਾ ਲੱਗਿਆ, ਤੁਹਾਡੀ ਜਿਹੜੀ ਸਪਿਰਿਟ ਆ ਨਾ, ਅੱਛੀ ਲੱਗੀ
ਹਾਂਜੀ ਹਾਂਜੀ, ਠੀਕ ਹੈ ਜੀ।
ਔਰ ਬੜੇ ਪਪੂਲਰ ਵੀ ਹੋ ਗਏ, ਵੈਰੀ ਗੁੱਡ। ਕੋਈ ਨੀ, ਫਿਰ ਹੁਣ ਜਦੋਂ ਕਿਤੇ ਦੁਬਾਰਾ ਲੱਗਿਆ ਨਾ ਗੇੜਾ, ਮੈਨੂੰ ਪਤਾ ਪਤਾ ਮੈਂ ਤਾਂ ਹੀ ਗੱਲ ਕਰੀ ਕੱਲ, ਜਿੰਨੇ ਵੀ ਨੌਜਵਾਨ ਪੰਜਾਬੀ ਕੋਈ ਅੱਛਾ ਕੰਮ ਕਰ ਰਹੇ ਆ,
ਮਾਨ ਸਾਹਿਬ, ਮੈਂ ਤੁਹਾਡਾ ਬਹੁਤ ਵੱਡਾ, ਹਾਂ ਮਾਨ ਸਾਹਿਬ, ਮੈਂ ਤੁਹਾਨੂੰ ਮਿਲਣਾ ਚਾਹੁੰਦਾ ਤੇ ਇਸ ਵੇਲੇ ਨਾ struggling mode struggling mode ਤੇ ਆ।
any time
ਮੈਂ ਤੁਹਾਨੂੰ ਕਦੋਂ ਤੇ ਕਿੱਥੇ ਮਿਲ ਸਕਦਾ ਜੀ?
ਐਨੀ ਟਾਈਮ ਤੁਸੀਂ ਤੇਜਿੰਦਰ ਨਾਲ ਆ ਜਾਓ ਜਦੋਂ ਮਰਜ਼ੀ,
ਠੀਕ ਹੈ ਮਾਨ ਸਾਹਿਬ, ਤੁਸੀਂ ਵੀਡੀਓ ਦੇਖੀਆਂ ਮੇਰੀਆਂ ਜੀ?
ਹੈ ਨਾ, ਦਲੇਰੀ ਨਾਲ ਕੰਮ ਕਰਨਾ ਹੈ ਜੀ।
ਮੇਰੀਆਂ ਵੀਡੀਓ ਦੇਖੀਆਂ ਜੀ ਤੁਸੀਂ?
ਹਾਂ, ਮੈਂ ਤੇਰੀਆਂ ਵੀਡੀਓ ਦੇਖੀਆਂ, ਫਿਰ ਉਹ ਤੇਜਿੰਦਰ ਨਾਲ ਤਾਂ ਨਹੀਂ ਮੇਰੀ ਗੱਲ ਹੋਈ, ਮੈਨੂੰ ਦੱਸਿਆ ਨਹੀਂ ਉਹਨੇ ਵੀ ਤੂੰ ਆਪਣੇ ਨੇੜੇ ਦਾ ਹੀ ਮੁੰਡਾ।
ਹਾਂਜੀ ਹਾਂਜੀ।
ਬਟ ਮੈਨੂੰ ਇਹ ਜਿੱਦਾਂ ਮੈਂ ਦੇਖਦਾ ਰਹਿੰਦਾ, ਜਿਹੜੇ ਨੌਜਵਾਨ ਆਪਣੇ ਬਿਜ਼ਨਸ ਤੋਰਦੇ ਆ ਤੇ ਔਰ ਲੋਕ ਰਿਸਪੌਂਸ ਦਿੰਦੇ, ਉਹ ਸਾਨੂੰ ਅੱਛਾ ਲੱਗਦਾ ਵੀ ਸਾਡੇ ਮੁੰਡੇ ਕੰਮ ਕਰ ਤੋਂ ਸੰਗਦੇ ਨਹੀਂ।
ਬਸ ਮੈਂ ਤਜਿੰਦਰ ਨਾਲ ਗੱਲ ਕਰਕੇ ਇੱਕ ਵਾਰ ਤੁਹਾਨੂੰ ਜ਼ਰੂਰ ਮਿਲਣਾ ਚਾਹੁੰਦਾ ਜੀ।
ਐਨੀ ਟਾਈਮ ਛੋਟੇ ਵੀਰ, ਜਦ ਮਰਜ਼ੀ ਆ ਜਾਓ, ਮੋਸਟ welcome.
ਮੈਂ ਕਿ ਕਿੱਥੇ ਆ ਸਕਦਾ ਜੀ, ਕਿੱਥੇ ਆ ਸਕਦਾ ਮੈਂ?
ਜਿੱਥੇ ਤੈਨੂੰ ਜਿੱਥੇ ਤੇਰਾ ਦਿਲ ਕਰੇ ਤੇਜਿੰਦਰ ਤੈਨੂੰ ਲੈ ਆਊਗਾ, ਕੋਈ ਗੱਲ ਨਹੀਂ।
ਧੰਨਵਾਦ ਮਾਨ ਸਾਹਿਬ, ਅੱਜ ਦਿਨ ਬਣਾਤਾ ਜੀ ਤੁਸੀਂ।
ਜਿਉਂਦਾ ਰਹਿ ਸ਼ੇਰਾ, ਚੱਕ ਦੇ ਫੱਟੇ, ਘਬਰਾਉਣਾ ਨਹੀਂ ਜਮਾਂ ਹੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਜਿੰਨੀ ਸਾਡੀ ਮਦਦ ਦੀ ਲੋੜ ਹੋਈ ਡਟ ਕੇ ਕਰਾਂਗੇ ਤੇਰੀ। ਆ ਜੀ, ਮੈਂ ਤੇਰੇ ਲਈ ਸਪੈਸ਼ਲ ਵੀਡੀਓ ਬਣਾਉਂਗਾ।
ਤੁਹਾਡਾ ਸਾਥ। ਠੀਕ ਹੈ ਮਾਨ ਸਾਹਿਬ, ਲਵ you Mann Sahib.